ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ channel Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਅੱਜ ਅਸੀਂ ਆਪਣੇ ਭੈਣਾਂ ਵਾਸਤੇ ਲੈ ਕੇ ਆਏ ਹਾਂ ਜੀ ਬਰਬਰੀ। ਕਾਫੀ ਡਿਮਾਂਡ ਸੀ ਮੇਰੀ ਭੈਣਾਂ ਦੇ, ਕਾਫੀ ਮੈਸੇਜ ਆ ਰਹੇ ਸੀਗੇ ਬਰਬਰੀ ਲੈ ਕੇ ਆਓ, ਤੇ ਅਸੀਂ ਤੁਹਾਡੀ ਡਿਮਾਂਡ ਨੂੰ ਪੂਰਾ ਕੀਤਾ ਜੀ, ਬਰਬਰੀ ਲੈ ਕੇ ਆਏ ਹਾਂ। ਬਰਬਰੀ ਦੇ ਲੈ ਕੇ ਆਏ ਜੀ ਕੱਟ ਪੀਸ। ਕੱਟ ਪੀਸਾਂ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ, ਇੱਕ ਸੌ ਸੱਤਰ ਰੁਪਏ ਪਰ ਮੀਟਰ ਪ੍ਰਾਈਸ ਰਹਿਣ ਵਾਲੀ ਹੈ ਬਰਬਰੀ ਕੱਟ ਪੀਸਾਂ ਦੀ। ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਹੈ ਪ੍ਰਾਈਸ, ਠੀਕ ਹੈ ਜੀ। ਕੱਟ ਰਹਿਣ ਵਾਲੀ ਹੈ ਵੱਡੀ, ਕੋਈ ਵੀ ਛੋਟੀ ਕੱਟ ਨਹੀਂ ਨਹੀਂ ਰਹੂਗੀ, ਸਾਰੀ ਕੱਟ ਵੱਡੀ ਰਹਿਣ ਵਾਲੀ ਹੈ। ਬੜੇ ਪਿਆਰੇ ਜਿਹੇ ਤੇ ਡਿਜ਼ਾਈਨਰ ਜਿਹੇ ਪ੍ਰਿੰਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਫਸਟ ਪ੍ਰਿੰਟ ਦੇਖ ਸਕਦੇ ਹੋ, ਦੇਖੋ ਜੀ ਤੁਸੀਂ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਦੇਖ ਸਕਦੇ ਹੋ ਤੁਸੀਂ। DASS ਬ੍ਰਾਂਡ ਦੀ ਰਹਿਣ ਵਾਲੀ ਹੈ ਬਰਬਰੀ, ਲਿਖਿਆ ਤੁਸੀਂ ਦੇਖ ਸਕਦੇ ਹੋ, DASS ਬ੍ਰਾਂਡ ਦੀ ਬਰਬਰੀ ਰਹਿਣ ਵਾਲੀ ਹੈ। ਨਜ਼ਦੀਕ ਤੋਂ ਤੁਹਾਨੂੰ ਸਟੱਫ ਦਿਖਾ ਦਿੰਦੇ ਹਾਂ ਅਸੀਂ ਕਿਸ ਤਰ੍ਹਾਂ ਦਾ ਸਟੱਫ ਜੀ ਇਹ, ਦੇਖ ਸਕਦੇ ਹੋ ਤੁਸੀਂ, ਸਟੱਫ ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਦੇਖ ਸਕਦੇ ਹੋ, ਕਲਰ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਕਲਰ ਹੈ ਜੀ, ਠੀਕ ਹੈ ਜੀ। ਰੈਸਟ ਕਲਰ ਹੈ, ਰੈਸਟ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਠੀਕ ਹੈ ਜੀ। ਜਿਹੜਾ ਵੀ ਤੁਹਾਨੂੰ ਇਹਦੇ ਵਿੱਚ ਕਲਰ ਪਸੰਦ ਆਉਂਦਾ, ਉਹ ਕਲਰ ਤੁਸੀਂ ਸਿਲੈਕਟ ਕਰਕੇ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਦੇਖ ਸਕਦੇ ਹੋ ਜੀ। ਰੈਸਟ ਕਲਰ ਹੈ ਜੀ, ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਅਗਲਾ ਪ੍ਰਿੰਟ ਚੈੱਕ ਕਰੋ, ਦੇਖੋ, ਦੇਖ ਸਕਦੇ ਹੋ ਤੁਸੀਂ, ਬਰਬਰੀ ਹੈ ਜੀ ਇਹ। ਅਗਲਾ ਪੀਸ ਚੈੱਕ ਕਰੋ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਠੀਕ ਹੈ ਜੀ। ਬਰਬਰੀ ਸਟੱਫ ਹੈ, DASS ਬ੍ਰਾਂਡ ਦੀ ਬਰਬਰੀ ਰਹੂਗੀ, ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਹੈ ਪ੍ਰਾਈਸ, ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਹੈ ਪ੍ਰਾਈਸ, DASS ਬ੍ਰਾਂਡ ਦੀ ਬਰਬਰੀ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਪ੍ਰਿੰਟ ਤੁਹਾਨੂੰ ਬੜੇ ਪਿਆਰੇ ਜਿਹੇ ਮਿਲਣਗੇ ਜੀ। ਅਗਲਾ ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਠੀਕ ਹੈ ਜੀ। DASS ਬ੍ਰਾਂਡ ਦੀ ਬਰਬਰੀ ਰਹੂਗੀ, ਦੇਖੋ ਜੀ, DASS ਬ੍ਰਾਂਡ ਦੀ ਬਰਬਰੀ ਰਹਿਣ ਵਾਲੀ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ ਅਸੀਂ ਨੰਬਰ ਮੈਂਸ਼ਨ ਕੀਤਾ ਗਿਆ, ਉਸ ਨੰਬਰ ਤੇ ਸਾਨੂੰ ਮੈਸੇਜ ਕਰੋ, ਕਾਲ ਕਰੋ ਤੇ ਆਪਣਾ ਆਰਡਰ ਬੁੱਕ ਕਰੋ ਜੀ। ਸਾਰੇ ਪੀਸ ਰਹਿਣ ਵਾਲੇ ਆ ਵੱਡੇ, ਕੱਟ ਵੱਡੀ ਰਹਿਣ ਵਾਲੀ ਹੈ। ਜਿਹੜਾ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਕਲਰ ਬੜਾ ਨਿਊ ਜਿਹਾ ਜੀ, ਨਿਊ ਜੀ ਸ਼ੇਡ 'ਚ ਹੈ, ਕਾਫੀ ਮਿਕਸ ਜਿਹੇ ਕਲਰ ਇਹਦੇ ਵਿੱਚ, ਨਿਊ ਜੀ ਸ਼ੇਡ ਦਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ।
ਇਹ ਵਾਲਾ ਪੀਸ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਕਲਰ ਵੀ ਬੜਾ ਪਿਆਰਾ ਜਿਹਾ ਨਿਊ ਜੀ ਸ਼ੇਡ ਹੈ ਵੀ। ਠੀਕ ਹੈ ਜੀ, ਬਲੂ ਜੀ, ਰਾਇਲ ਬਲੂ ਲਾਈਟ ਜਿਹਾ ਕਲਰ ਹੈ, ਮੋਰ ਪੰਖੀਆ ਜਿਹਾ ਕਲਰ ਕਹਿ ਸਕਦੇ ਆ। ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਪ੍ਰਿੰਟ ਵੀ ਬੜਾ ਪਿਆਰਾ। ਠੀਕ ਹੈ, ਜਿਹੜਾ ਤੁਹਾਨੂੰ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। DASS ਬ੍ਰਾਂਡ ਦੀ BURBERRY ਰਹੂਗੀ ਇੱਕ ਸੌ ਸੱਤਰ ਰੁਪਏ ਪਰ ਮੀਟਰ ਦੇ ਨਾਲ। ਅਗਲਾ ਪੀਸ ਦੇਖੋ ਜੀ, ਅਗਲਾ ਪ੍ਰਿੰਟ ਦੇਖੋ, ਅੱਗੇ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲਾ ਪ੍ਰਿੰਟ ਦੇਖੋ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਆ, ਮਸਟਰਡ ਸ਼ੇਡ ਆ, DASS ਬ੍ਰਾਂਡ ਦੀ BURBERRY ਹੈ। ਦੇਖ ਸਕਦੇ ਹੋ ਸ਼ੇਡ ਮਸਟਰਡ ਸ਼ੇਡ ਆ ਜੀ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ। ਦੇਖ ਸਕਦੇ ਹੋ ਤੁਸੀਂ ਪ੍ਰਿੰਟ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਜਿਹੜਾ ਤੁਹਾਨੂੰ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਲਾਈਟ ਸ਼ੇਡ ਹੈ ਜੀ। ਪੀਸ ਦੀ ਕੱਟ ਸਾਰੀ ਵੱਡੀ ਰਹਿਣ ਵਾਲੀ ਹੈ ਜੀ, ਚਾਰ ਮੀਟਰ ਸਾਢੇ ਚਾਰ ਮੀਟਰ ਵੱਡੀ ਕੱਟ ਰਹਿਣ ਵਾਲੀ ਹੈ, ਕੋਈ ਵੀ ਛੋਟੀ ਕੱਟ ਨਹੀਂ ਤੁਹਾਨੂੰ ਮਿਲਣ ਵਾਲੀ। ਇਹ ਵਾਲਾ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਲਾਈਟ ਜੀ ਸ਼ੇਡ ਹੈ। ਦੇਖੋ ਤੁਸੀਂ ਇਹਦੇ ਨਾਲ ਜਿਹੜਾ ਦੁਪੱਟਾ ਰੈਡੀ ਕਰਾਓਗੇ ਨਾ, ਇਹਦਾ ਥੋੜਾ ਜਿਹਾ ਡਾਰਕ ਬਲੂ ਸ਼ੇਡ 'ਚ ਡਬਲ ਸ਼ੇਡਡ ਤੇ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਆਪਣਾ। ਲਾਈਟ ਸ਼ੇਡ ਹੈ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ, ਡਿਜ਼ਾਈਨਿੰਗ ਵੀ ਬੜੀ ਪਿਆਰੀ ਸੀ ਹੈ ਜੀ। ਅਗਲਾ ਪੀਸ ਚੈੱਕ ਕਰੋ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। DASS ਬ੍ਰਾਂਡ ਦੀ BURBERRY ਹੈ ਜੀ ਇਹ। ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ ਸਟਾਫ ਅਸੀਂ। ਦੇਖੋ ਜੀ, DASS ਬ੍ਰਾਂਡ ਦੀ BURBERRY ਹੈ ਜੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਦੇਖੋ ਜੀ, ਕਲਰ ਦੇਖੋ, ਬੜਾ ਪਿਆਰਾ ਜਿਹਾ ਨਿਊ ਜਿਹਾ ਕਲਰ ਹੈ। DASS ਬ੍ਰਾਂਡ ਦੀ BURBERRY ਹੈ। ਇੱਕ ਸੌ ਸੱਤਰ ਰੁਪਏ ਪਰ ਮੀਟਰ ਪ੍ਰਾਈਸ ਪੈਣ ਵਾਲਾ ਤੁਹਾਨੂੰ BURBERRY ਦਾ। ਤੁਹਾਨੂੰ ਪਤਾ ਹੀ ਹੈ ਵੀ BURBERRY ਦੇ ਸੂਟ ਦੀ ਪ੍ਰਾਈਸ ਕੀ ਆ, ਕਾਫੀ ਕਾਸਟਲੀ ਸਟਾਫ ਹੈ ਜੀ BURBERRY। ਅਸੀਂ ਤੁਹਾਨੂੰ ਸਿਰਫ ਇੱਕ ਸੌ ਸੱਤਰ ਰੁਪਏ ਪਰ ਮੀਟਰ ਦੇ ਨਾਲ ਦੇ ਰਹੇ ਹਾਂ ਜੀ। ਸੋਲਾਂ ਸਤਾਰਾਂ ਸੌ ਤੱਕ ਤੁਹਾਨੂੰ ਸੂਟ ਪੈਣ ਵਾਲਾ BURBERRY ਦਾ। ਠੀਕ ਹੈ ਜੀ, ਫਰੈਸ਼ ਜਿਹੜਾ ਸੂਟ ਹੁੰਦਾ ਜੀ, ਤੁਹਾਨੂੰ ਇੱਕ ਸੌ ਸੱਤਰ ਰੁਪਏ ਪਰ ਮੀਟਰ ਦੇ ਰਹੇ ਹਾਂ ਪ੍ਰਾਈਸ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਮਸਟਰਡ ਸ਼ੇਡ ਦੇ ਵਿੱਚ ਹੈ, ਪ੍ਰਿੰਟ ਬੜਾ ਪਿਆਰਾ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਜਿਹੜਾ ਕਲਰ ਪਸੰਦ ਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ। DASS ਬ੍ਰਾਂਡ ਦੀ ਅਲੱਗ ਜਿਹੀ ਲੁੱਕ ਹੁੰਦੀ ਹੈ ਜੀ ਸੂਟਾਂ ਦੀ ਵੀ, ਤੇ ਪ੍ਰਿੰਟ ਦੀ ਵੀ ਅਲੱਗ ਜਿਹੀ ਲੁੱਕ ਹੁੰਦੀ ਹੈ, ਡਿਜ਼ਾਈਨਿੰਗ ਵੀ ਬੜੀ ਪਿਆਰੀ ਹੁੰਦੀ ਹੈ ਜੀ DASS ਬ੍ਰਾਂਡ ਦੀ। DASS ਬ੍ਰਾਂਡ ਦੀ BURBERRY ਹੈ ਜੀ। ਕੱਟ ਵੱਡੀ ਰਹਿਣ ਵਾਲੀ ਹੈ ਜੀ ਸਾਰੇ ਪੀਸਾਂ ਦੀ।
ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਕਲਰ ਵੀ ਬੜਾ ਪਿਆਰਾ ਜਿਹਾ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ ਨਜ਼ਦੀਕ ਤੋਂ ਤੁਸੀਂ ਕਲਰ ਦੇਖ ਸਕਦੇ ਹੋ। ਇਹ ਵਾਲਾ ਕਲਰ ਹੈ ਜੀ, ਪ੍ਰਿੰਟ ਦੇਖੋ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਵਾਈਨ ਸ਼ੇਡ ਹੈ ਜੀ, ਵਾਈਨ ਸ਼ੇਡ ਦੇ ਵਿੱਚ। ਅਗਲਾ ਪੀਸ ਚੈੱਕ ਕਰੋ ਜੀ, ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਸਾਰੇ ਸੂਟਾਂ ਦੀ ਪ੍ਰਿੰਟਿੰਗ ਤੁਹਾਨੂੰ ਬੜੀ ਪਿਆਰੀ ਜੀ ਡਿਫਰੈਂਟ ਜੀ ਮਿਲਣ ਵਾਲੀ ਹੈ, ਲੁੱਕ ਬੜੀ ਪਿਆਰੀ ਹੁੰਦੀ ਹੈ DASS ਬ੍ਰਾਂਡ ਦੇ ਸੂਟਾਂ ਦੀ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਇੱਕ ਸੌ ਸੱਤਰ ਰੁਪਏ ਪਰ ਮੀਟਰ। ਠੀਕ ਹੈ ਜੀ, ਬਰਬਰੀ ਸਟਾਫ ਰਹਿਣ ਵਾਲਾ ਹੈ, ਫੈਬਰਿਕ ਜਿਹੜੀ ਹੈ ਬਰਬਰੀ ਹੈ DASS ਬ੍ਰਾਂਡ ਦੀ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੁਹਾਡੇ ਵਾਸਤੇ ਲੈ ਕੇ ਆਏ ਆ, ਤੁਹਾਡੀ ਕਾਫੀ ਡਿਮਾਂਡ ਸੀ ਬਰਬਰੀ ਲੈ ਕੇ ਆਓ, ਬਰਬਰੀ ਦੀ ਡਿਮਾਂਡ ਤੇ ਤੁਹਾਡੇ ਵਾਸਤੇ ਅਸੀਂ ਬਰਬਰੀ ਦੇ ਸੂਟ ਲੈ ਕੇ ਆਏ ਆ, ਬੜੇ ਪਿਆਰੇ ਜੇ ਸੂਟ ਰਹਿਣ ਵਾਲੇ ਆ। ਠੀਕ ਹੈ ਜੀ, ਕੱਟ ਪੀਸਾਂ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਬਰਬਰੀ ਸਟੱਫ। ਚੈੱਕ ਕਰੋ, ਪੀਸ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ, ਪ੍ਰਿੰਟ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਜੀ। ਇਹ ਵਾਲੇ ਪ੍ਰਿੰਟ ਦੀ ਲੁੱਕ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਸਾਰੇ ਪੀਸ ਤੁਹਾਨੂੰ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ। ਠੀਕ ਹੈ ਜੀ, ਜਿਹੜਾ ਸੇਮ ਕਲਰ ਕੈਮਰੇ 'ਚ ਆ ਰਿਹਾ ਸੇਮ ਕਲਰ ਹੈ ਜੀ, ਸੇਮ ਕਲਰ। ਠੀਕ ਹੈ ਜੀ, DASS ਬ੍ਰਾਂਡ ਦੀ ਬਰਬਰੀ ਹੈ ਜੀ, ਪ੍ਰਿੰਟ ਵੀ ਬੜੇ ਪਿਆਰੇ ਜਿਹੇ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਹੈ ਪ੍ਰਾਈਸ। ਇਹ ਲਵੰਡਰ ਕਲਰ ਦੇ ਵਿੱਚ ਹੈ, ਪ੍ਰਿੰਟ ਵੀ ਬੜੇ ਪਿਆਰੇ ਹੈ, ਡਿਫਰੈਂਟ ਜੀ ਡਿਜ਼ਾਈਨਿੰਗ ਹੈ ਜੀ ਸੂਟ ਦੀ, ਡਿਫਰੈਂਟ ਜੀ ਡਿਜ਼ਾਈਨਿੰਗ ਹੈ ਇਹ ਵਾਲੇ ਸੂਟ ਦੀ। ਠੀਕ ਹੈ ਜੀ, DASS ਬ੍ਰਾਂਡ ਦੀ ਬਰਬਰੀ ਹੈ। ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਸਾਡੇ ਕੋਲੋਂ ਬਾਏ ਕਰੋ। ਜਿਹੜੀਆਂ ਭੈਣਾਂ ਮੇਰੀਆਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਉਹ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੀਆਂ। ਸਟੱਫ ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਫਾਈਨ ਹੁੰਦਾ ਜੀ ਇਹ ਵਾਲਾ। ਜਿਹੜੀਆਂ ਮੇਰੀਆਂ ਭੈਣਾਂ ਨੇ ਬਰਬਰੀ ਦੇ ਸੂਟ ਪਾਏ ਆ ਉਹਨਾਂ ਨੂੰ ਪਤਾ ਜੀ ਕਿੱਦਾਂ ਦਾ ਸਟੱਫ ਹੁੰਦਾ। ਨਿਊ ਫੈਬਰਿਕ ਹੈ ਜੀ ਇਹ ਬਰਬਰੀ ਸਟੱਫ, ਡਿਜ਼ਾਈਨਿੰਗ ਬੜੀ ਪਿਆਰੀ ਜੀ ਹੁੰਦੀ ਹੈ ਇਹਦੇ ਵਿੱਚ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਪ੍ਰਿੰਟ ਵੀ ਬੜਾ ਪਿਆਰਾ ਜਿਹਾ, ਦੇਖ ਸਕਦੇ ਹੋ ਬੜਾ ਪਿਆਰਾ ਜਿਹਾ ਪ੍ਰਿੰਟ ਹੈ DASS ਬ੍ਰਾਂਡ ਦੀ ਬਰਬਰੀ। ਠੀਕ ਹੈ ਜੀ, ਇਹ ਵਾਲਾ ਕਲਰ ਦੇਖੋ ਜੀ, ਸੇਮ ਕਲਰ ਹੈ ਜੀ, ਜਿਹੜਾ ਕੈਮਰੇ 'ਚ ਆ ਰਿਹਾ ਸੇਮ ਕਲਰ ਹੈ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ, ਬਹੁਤ ਪਿਆਰਾ ਪ੍ਰਿੰਟ ਹੈ, ਸਟੱਫ ਤਾਂ ਹੈ ਹੀ ਫਾਈਨ ਜੀ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਬਰਬਰੀ ਪਾਈ ਹੈ ਉਹਨਾਂ ਨੂੰ ਪਤਾ ਵੀ ਇਹਦੀ ਪ੍ਰਾਈਸ ਵੀ ਕੀ ਹੈ ਬਰਬਰੀ ਦੀ। ਠੀਕ ਹੈ ਜੀ, ਕੀ ਪ੍ਰਾਈਸ ਹੁੰਦੀ ਹੈ ਬਰਬਰੀ ਦੀ ਤੇ ਸਟੱਫ ਕਿੱਦਾਂ ਦਾ ਹੁੰਦਾ ਜੀ।
ਅਗਲਾ ਪੀਸ ਦੇਖੋ ਜੀ, ਪ੍ਰਿੰਟ ਦੇਖੋ, ਕਲਰ ਦੇਖੋ, ਇਹ ਵੀ ਕਲਰ ਬੜਾ ਪਿਆਰਾ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਪ੍ਰਿੰਟ ਵੀ ਬੜੇ ਪਿਆਰੇ ਜਿਹੇ ਲੈ ਕੇ ਆਏ ਤੁਹਾਡੇ ਵਾਸਤੇ। ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਇਹ ਵਾਲਾ ਦੇਖੋ ਪ੍ਰਿੰਟ ਜੀ, ਲਾਈਟ ਜਿਹਾ ਮਹਿੰਦੀਆ ਕਲਰ ਦੇ ਵਿੱਚ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ ਜੀ। ਠੀਕ ਹੈ ਜੀ, ਬਰਬਰੀ ਸਟਾਫ ਰਹਿਣ ਵਾਲਾ ਹੈ। ਜਿਹੜਾ ਵੀ ਕਲਰ ਮੇਰੇ ਭੈਣਾਂ ਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪ੍ਰਿੰਟਿੰਗ ਸਾਰੇ ਸੂਟਾਂ ਦੀ ਤੁਹਾਨੂੰ ਡਿਫਰੈਂਟ ਜੀ ਪਿਆਰੀ ਜੀ ਮਿਲਣ ਵਾਲੀ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਕੱਟ ਤੁਹਾਨੂੰ ਸਾਰੀ ਵੱਡੀ ਮਿਲਣ ਵਾਲੀ ਹੈ ਜੀ, ਕੋਈ ਵੀ ਛੋਟੀ ਕੱਟ ਨਹੀਂ ਮਿਲਣ ਵਾਲੀ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਠੀਕ ਹੈ ਜੀ, ਇਹ ਵਾਲਾ ਦੇਖੋ ਪ੍ਰਿੰਟ, ਪਰਪਲ ਜਿਹਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ, ਡਿਜ਼ਾਈਨਰ ਜਿਹਾ ਸੂਟ ਰੈਡੀ ਹੋਣਾ। ਬਾਕੀ ਅਸੀਂ ਆਪਣੇ ਸੂਟਾਂ ਦੀ ਡਿਜ਼ਾਈਨਿੰਗ ਆਪ ਹੀ ਕਰ ਸਕਦੇ ਹਾਂ, ਡਿਜ਼ਾਈਨਿੰਗ ਕਰਕੇ ਬੜੇ ਪਿਆਰੇ ਜਿਹੇ ਸੂਟ ਰੈਡੀ ਕਰ ਲੈਂਦੇ ਹਾਂ ਜੀ ਅਸੀਂ। DASS ਬ੍ਰਾਂਡ ਦੀ ਤਾਂ ਵੱਖਰੀ ਲੁੱਕ ਹੁੰਦੀ ਹੈ, ਪ੍ਰਿੰਟ ਵੀ ਵੱਖਰੇ ਜਿਹੇ ਹੁੰਦੇ ਆ, ਡਿਜ਼ਾਈਨਿੰਗ ਵੀ ਬੜੀ ਵੱਖਰੀ ਜਿਹੀ ਹੁੰਦੀ ਹੈ ਜੀ। ਫੈਬਰਿਕ ਤਾਂ ਹੁੰਦਾ ਹੀ ਵੱਖਰਾ ਜਿਹਾ, ਬੜਾ ਪਿਆਰਾ ਜਿਹਾ ਫੈਬਰਿਕ ਹੁੰਦਾ, ਕੋਈ ਵੀ ਇਹਦੀ ਕੰਪਲੇਨ ਨਹੀਂ ਹੁੰਦੀ DASS ਬ੍ਰਾਂਡ ਦੀ। ਠੀਕ ਹੈ ਜੀ, ਕੋਈ ਵੀ ਕਿਸੇ ਤਰ੍ਹਾਂ ਦੀ ਕੰਪਲੇਨ ਨਹੀਂ ਆਉਂਦੀ, ਕਲਰ ਦੀ ਕਿਸੇ ਵੀ ਤਰ੍ਹਾਂ ਦੀ ਕੰਪਲੇਨ ਨਹੀਂ ਆਉਂਦੀ। DASS ਬ੍ਰਾਂਡ ਕਾਫੀ ਉੱਚਾ ਬ੍ਰਾਂਡ ਹੈ ਜੀ। ਅਗਲਾ ਪ੍ਰਿੰਟ ਦੇਖੋ, ਇਹ ਵੀ ਮਸਟਰਡ ਸ਼ੇਡ ਦੇ ਵਿੱਚ ਹੈ, ਪ੍ਰਿੰਟ ਵੀ ਬੜਾ ਪਿਆਰਾ ਤੇ ਕਲਰ ਵੀ ਬੜਾ ਪਿਆਰਾ ਜਿਹਾ ਜੀ। ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਸਾਡੇ ਕੋਲੋਂ ਬਾਈ ਕਰੋ ਜੀ। ਇਹ ਵਾਲਾ ਦੇਖੋ ਜੀ ਪ੍ਰਿੰਟ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਦੇਖ ਸਕਦੇ ਹੋ ਤੁਸੀਂ। ਕਲਰ ਥੋੜਾ ਲਾਈਟ ਆ ਰਿਹਾ ਪਰ ਕਲਰ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਥੋੜਾ ਲਾਈਟ ਸ਼ੇਡ ਆ ਰਿਹਾ ਪਰ ਬਹੁਤ ਪਿਆਰਾ ਕਲਰ ਹੈ ਜੀ ਇਹ। ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਲਾਈਟ ਸ਼ੇਡ ਹੈ ਪਰ ਥੋੜਾ ਜਿਹਾ ਡਾਰਕ ਸ਼ੇਡ ਹੈ ਜੀ ਇਹਦੀ। ਕੈਮਰੇ 'ਚ ਥੋੜਾ ਲਾਈਟ ਸ਼ੇਡ ਆ ਰਿਹਾ ਪਰ ਪ੍ਰਿੰਟ ਬੜਾ ਪਿਆਰਾ ਜਿਹਾ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ, ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੀਆਂ। ਮੇਰੀ ਜਿਹੜੀ ਲੋਕੇਸ਼ਨ ਹੈ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆਈਟੀਆਈ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਨਾ ਪਊਗਾ ਜੀ। ਰੇਲਵੇ ਪੁਲ ਕ੍ਰਾਸ ਕਰਕੇ ਪੁਲ ਦੇ ਉੱਤਰ ਸਾਈਡ ਪੁਲ ਦੇ ਖੱਬੇ ਹੱਥ ਥੋੜਾ ਜਿਹਾ ਅੰਦਰ ਨੂੰ ਅੰਦਰ ਨੂੰ ਥੋੜਾ ਜਿਹਾ ਤੁਸੀਂ ਅੱਗੇ ਆਉਂਗੇ, ਇੱਕ ਟਾਇਰਾਂ ਵਾਲੀ ਦੁਕਾਨ ਆਉਣੀ ਆ, ਉਹਦੇ ਨਾਲ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ Waheguru Cloth House ਜੀ, ਲਿਖਿਆ ਹੋਇਆ ਜੀ। ਠੀਕ ਹੈ ਜੀ। ਜੇਕਰ ਮੇਰੀਆਂ ਭੈਣਾਂ ਬੋਹਾ ਰੋਡ ਵੱਲੋਂ ਆ ਰਹੀਆਂ ਤਾਂ ਤੁਸੀਂ ਪੁਲ ਨੂੰ ਕ੍ਰਾਸ ਨਹੀਂ ਕਰਨਾ, ਪੁਲ ਦੀ ਰਾਈਟ ਸਾਈਡ ਆਉਣਾ ਹੈ, ਅਮਰ ਪੈਟਰੋਲ ਪੰਪ ਵਾਲੀ ਸਾਈਡ ਆਉਣਾ। ਥੋੜਾ ਜਿਹਾ ਅੱਗੇ ਆਉਂਗੇ, ਕੋਈ ਜ਼ਿਆਦਾ ਦੂਰ ਨਹੀਂ ਜਾਣਾ, ਥੋੜਾ ਜਿਹਾ ਅੱਗੇ ਆਉਂਗੇ ਤੁਹਾਨੂੰ ਇੱਕ ਟਾਇਰਾਂ ਵਾਲੀ ਦੁਕਾਨ ਮਿਲਣੀ ਹੈ ਜੀ। ਉਹਦੀ ਨਾਲ ਵਾਲੀ ਜਿਹੜੀ ਗਲੀ ਹੈ, ਗਲੀ ਦੇ ਮੋੜ ਤੇ ਲਿਖਿਆ ਹੋਇਆ ਜੀ, ਪੋਸਟਰ ਲੱਗਿਆ Waheguru Cloth House, ਤਾਂ ਤੁਸੀਂ ਉਸ ਗਲੀ ਦੇ ਵਿੱਚ ਐਂਟਰ ਕਰਕੇ ਸਾਹਮਣੇ ਸਾਡੀ ਸ਼ਾਪ ਹੈ ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਇਹ ਵਾਲੇ ਸਾਰੇ ਪੀਸ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ। ਪਲੀਜ਼ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਜੀ।